ਪੈ ਗਿਆ ਈ ਸਿਆਪਾ ਹੋਰ ਨਵਾਂ।
ਨੇ ਕੀ ਹੋਇਆ ਵਾ? ਤੇਰੇ ਮੂੰਹ ਤੇ ਕਾਹਦੇ ਬਾਰਾਂ ਵੱਜ ਗਏ ਹੁਣ?
ਕੁਛ ਨਹੀਂ ਵੀਰ, ਗੱਲ ਤੇ ਕੋਈ ਵੀ ਨਹੀਂ ਹੋਈ।
ਜੇ ਕੋਈ ਗੱਲ ਹੈਗੀ ਦੱਸ ਦੇ, ਅਜੇ ਵੀ ਮੌਕਾ ਹੈਗਾ ਤੇਰੇ ਕੋਲ।
ਆਏ ਹਾਏ, ਇੱਕ ਤੇ ਤੁਸੀਂ ਤੇ ਭਾਬੀ ਨੇ ਇੱਕ ਹੀ ਗੱਲ ਫੜੀ, ਉਹ ਵੀ ਇਧਰੋਂ ਆਉਂਦੀ ਜਾਂਦੀ, ਕੋਈ ਗੱਲ ਹੈਗੀ ਤੇ ਦੱਸ ਦੇ। ਤੁਸੀਂ ਵੀ ਉਹੀ ਗੱਲ, ਕੋਈ ਗੱਲ ਹੈਗੀ ਤੇ ਦੱਸ ਦੇ। ਕਿਹੜੀ ਗੱਲ ਦੱਸਾਂ ਮੈਂ ਤੁਹਾਨੂੰ? ਕੋਈ ਗੱਲ ਹੋਊ ਤੇ ਦੱਸੂਗੀ।
ਮੈਂ ਲੜਦੇ ਰਿਹਾ ਕਰੋ ਚਾਉਣੇ ਆ।
ਜਦੋਂ ਗੱਲ ਪੁੱਛਣੀ ਉਦੋਂ ਤੁਸੀਂ ਪੁੱਛੀ ਨਹੀਂ, ਤੇ ਹੁਣ ਹੈਗੀ ਗੱਲ ਤੇ ਦੱਸ ਦੇ। ਫੋਨ ਕਰਕੇ ਆਖਦੀ ਆ ਨਾ ਇਹਨੂੰ, ਇਹ ਵਿਚੋਲੇ ਦਾ ਤੈਨੂੰ ਫੋਨ ਆਉਣਾ ਹੀ ਆ, ਤੇ ਮੁੱਕਰ ਜੀ ਵੀ ਮੈਨੂੰ ਨਹੀਂ ਕਿਸੇ ਚੀਜ਼ ਦੀ ਵੀ ਲੋੜ, ਮੈਨੂੰ ਨਹੀਂ ਕੁਛ ਚਾਹੀਦਾ। ਆਹੀ ਆ ਨੰਬਰ, ਆਹੀ ਆ। ਤੇ ਇੱਥੇ ਪੰਗਾ ਹੋਰ ਵੱਡਾ ਪੈ ਜਾਣਾ ਈ। ਹੈਲੋ,
ਕੀ ਹਾਲ ਆ?
ਹਾਲ ਦੱਸਣ ਨੂੰ ਨਹੀਂ ਮੈਂ ਫੋਨ ਲਾਇਆ ਨਾ ਜੇ ਵਿਚੋਲੇ ਦਾ ਫੋਨ
ਕਿਉਂ?
ਹੁਣ ਆਉਣਾ ਵਾ, ਉਹਨੇ ਪੁੱਛਣਾ ਤੁਹਾਨੂੰ ਕਿ ਮੋਟਰਸਾਈਕਲ ਜਾਂ ਗੱਡੀ ਕੁਛ ਵੀ ਚਾਹੀਦਾ, ਤੁਸੀਂ ਮੁੱਕਰ ਜਿਓਗੇ ਮੈਨੂੰ ਨਹੀਂ ਕੁਛ ਵੀ ਚਾਹੀਦਾ।
ਉਹ ਨਹੀਂ ਨਹੀਂ, ਮੋਟਰਸਾਈਕਲ ਪਰ ਜੇ ਦਿੰਦੇ ਆ ਤੇ ਦੇ ਲੈਂਦੇ, ਕਿਹੜੀ ਗੱਲ ਆ? ਲੋਕੀ ਗੱਡੀਆਂ ਦੇਈ ਜਾਂਦੇ, ਟਰੱਕ ਦੇਣੇ ਸ਼ੁਰੂ ਕਰਤੇ ਲੋਕਾਂ ਨੇ ਵਿਆਹਾਂ 'ਚ ਦਾਜ ਦੇ ਵਿੱਚ, ਤੇ ਜੇ ਮੋਟਰਸਾਈਕਲ ਦਿੰਦੇ ਆ ਤੇ ਚੰਗੀ ਗੱਲ ਆ।
ਹਾਏ ਹਾਏ ਲਾਲਚੀਆ, ਤੂੰ ਚੀਜ਼ਾਂ ਦੇ ਮਗਰ ਪੈ ਗਿਆ ਹੁਣ।
ਹੈਂ, ਮੋਟਰਸਾਈਕਲ?
ਠੀਕ ਆ, ਮੈਂ ਆਉਣਾ ਇੱਕ ਮਿੰਟ।
ਮੋਟਰਸਾਈਕਲ ਦੀ ਗੱਲ ਹੁੰਦੀ ਨਹੀਂ ਆਉਂਦੀ ਕੋਈ।
ਉਹ ਆਪਣੀ ਕੋਈ ਗੱਲ ਹੋਣ ਡਈ ਆ।
ਕਰ ਲੈ ਕਰ ਲੈ, ਜਲਦੀ ਕਰ।
ਰੱਖ ਲਈ ਫਿਰ ਚੀਜ਼ਾਂ ਹੀ। ਮੁੱਕਰ ਜਿਓ ਸਿੱਧਾ ਸਿੱਧਾ ਕਿ ਮੈਨੂੰ ਕੁਛ ਨਹੀਂ ਚਾਹੀਦਾ, ਸਾਫ਼ ਲਫ਼ਜ਼ਾਂ ਵਿੱਚ। ਜੇ ਕਿਤੇ ਹਾਂ ਹੋ ਗਈ ਨਾ ਚੀਜ਼ ਵੱਲੋਂ ਤੇ ਵੇਖਿਓ ਫਿਰ, ਤੇ ਪੰਗਾ ਪੈ ਜਾਣਾ ਜੇ ਨਵਾਂ, ਭਾਬੀ ਨੇ ਆਉਣਾ ਹੀ ਨਾਲ। ਆਹੋ ਚਲੋ ਠੀਕ ਹੈ, ਚੰਗਾ ਚੰਗਾ। ਚੱਲ ਬੁਲਾ ਟਲੀ, ਜਦੋਂ ਉਹਨੇ ਹੀ ਨਾ ਕਰ ਦੇਣੀ ਆ ਤੇ ਫਿਰ ਕੀ ਉਹਨਾਂ ਨੇ ਭਾਬੀ ਉਹਨਾਂ ਨੇ ਕੀਤਾ ਜ਼ਬਰਦਸਤੀ ਉਹਨੂੰ ਸੱਦ ਲੈਣਗੇ ਏਜੰਸੀ 'ਚ? ਜ਼ਬਰਦਸਤੀ ਥੋੜੀ ਚੀਜ਼ ਲੈ ਦੇਣਗੇ ਜਦੋਂ ਅਗਲਾ ਘਰੋਂ ਹੀ ਨਹੀਂ ਆਊਗਾ ਤੇ। ਆਹ ਸਹੀ ਆ ਏਦਾਂ ਹੀ।
ਕੀ ਗੱਲ ਹੋ ਗਈ ਆ?
ਉਹ ਕੁਛ ਵੀ ਨਹੀਂ।
ਹਾਂ।
ਗੱਲ ਕੀ ਹੋਣੀ ਆ?
ਮੋਟਰਸਾਈਕਲ ਦੀ ਗੱਲ ਜੀ ਹੁੰਦੀ ਸੀ।
ਉਹ ਆਹੋ, ਕਹਿੰਦੇ ਮੋਟਰਸਾਈਕਲ ਲੈਣਾ ਵਾ।
ਕਿਆ ਆਉਣ ਦੋ।
ਉਹ ਤੇ ਭਰਾਵਾ ਮੇਰੇ ਦਿਵਾਲੇ ਹੋ ਗਈ ਜਦੋਂ ਮੈਂ ਕਿਹਾ ਆਉਣ ਦੋ।
ਕਿਉਂ?
ਹੋਣਾ ਹੀ ਆ, ਕਹਿੰਦੀ ਰਿਸ਼ਤਾ ਤੇ ਹੋ ਜੇ ਮੋਟਰਸਾਈਕਲ ਵੀ ਲੈ ਲਾਂਗੇ, ਤੈਨੂੰ ਮੋਟਰਸਾਈਕਲ ਦੀ ਜ਼ਿਆਦੀ ਪੈ ਗਈ ਆ।
ਤੇ ਇੱਧਰ ਵਿਚੋਲਿਆਂ ਦਾ?
ਉਹ ਤੈਨੂੰ ਭਰਾ ਮੈਂ ਲੈ ਦੂੰ, ਤੂੰ ਡੱਡੂ ਵਾਂਗੂ ਭੜਕਦਾ ਫਿਰਦਾ ਐਵੇਂ ਜਾਣ ਕੇ ਹੀ। ਤੈਨੂੰ ਜਿੱਦਾਂ ਮੈਂ ਜ਼ਬਾਨ ਕੀਤੀ ਦਊਂਗਾ ਨਾ, ਅੱਗੇ ਉਧਰ ਸਿਆਪਾ ਪਿਆ, ਮੈਨੂੰ ਉਹਦੀ ਟੈਨਸ਼ਨ, ਤੂੰ ਪਹਿਲਾਂ ਆਪਣੇ ਹੱਥ ਰੰਗ ਲਾ।
ਲੈ ਯਾਰ, ਹੁਣ ਕੰਮ ਤੇ ਸਿਰ ਤੇ ਲੱਗ ਗਿਆ, ਹੁਣ ਤਾਂ ਸ਼ਰਮ ਕਰ ਲਾ।
ਉਹ ਹਲੇ ਸ- ਸਿਰੇ ਉਦੋਂ ਲੱਗਣਾ ਵਾ ਜਦੋਂ ਮੇਰੀ ਮਾਂ ਨੇ ਪਾਣੀ ਵਾਰ ਕੇ ਅੰਦਰ ਨਗਾਲੀ।
ਆ ਤਾਂ
ਹਲੇ ਇਦਾਂ ਨਹੀਂ ਸਿਰੇ ਲੱਗ ਗਿਆ, ਇਦਾਂ ਗੱਲਾਂ 'ਚ ਹੀ ਸਿਰੇ ਲਾਤਾ ਈ।
ਤੁਸੀਂ ਅੰਦਰ ਲੰਘ ਗਏ ਤੇ ਸਾਨੂੰ ਬਾਹਰ ਲੱਤ ਮਾਰਨੀ।
ਉਹ ਤੈਨੂੰ ਮੈਂ ਸਾਰਾ ਕੁਝ ਦੇ ਕੇ ਘੱਲੂੰਗਾ, ਇਦਾਂ ਨਹੀਂ ਘੱਲਦਾ।
ਮੈਂ ਲਾਵਾਂ ਨਹੀਂ ਉਹ ਹੁੰਦੀਆਂ, ਤੈਨੂੰ ਦੱਸਤਾ ਹੀ ਓ। ਪਹਿਲਾਂ ਪਹਿਲਾਂ ਸਾਨੂੰ ਸਾਰਾ ਸਮਾਨ ਚਾਹੀਦਾ, ਜਿਹਦੀ ਗੱਲ ਹੋਈ ਆ।
ਚੰਗਾ ਲੱਲੀ ਤੂੰ।
ਮੈਂ ਪਹਿਲਾਂ ਗੱਲ ਕੀਤੀ ਵੀ ਪਹਿਲਾਂ ਦੇਣਾ।
ਉਹ ਦੇ ਦੂੰ ਭਾਬੀ।
ਆ
ਆ, ਤੁਸੀਂ ਕੱਲ ਨੂੰ ਕਹੋਗੇ ਟਰੱਕ ਭਰ ਕੇ ਦਾਜ ਦਾ, ਉਹਨਾਂ ਤੈਨੂੰ ਵੀ ਆਉਣਾ ਵਾ ਤੇ ਤੁਹਾਨੂੰ ਵੀ ਦੇ, ਇਦਾਂ ਥੋੜੀ ਗੱਲ ਚੱਲਦੀ।
ਭਰਾਵਾ, ਟਰੱਕ ਨਹੀਂ ਨਾ ਮੰਗਿਆ, ਮੇਰੀ ਗੱਲ ਸੁਣ, ਆਪਾਂ ਟਰੱਕ ਨਹੀਂ ਮੰਗਿਆ ਤੇਰੇ ਕੋਲ, ਆਪਾਂ ਜੋ ਚੀਜ਼ਾਂ ਮੰਗੀਆਂ ਤੂੰ ਉਹ ਦੇਣ ਦੀ ਗੱਲ ਕਰ।
ਗੱਲ ਤੇ ਬਣ ਲੈਣ ਦੋ। ਆਹੋ ਦਊਂਗਾ ਮੈਂ, ਮੁੱਕਰਿਆ ਨਹੀਂ, ਮੈਂ ਕਿਹਾ ਨਹੀਂ ਨਹੀਂ ਦਊਂ। ਤੁਸੀਂ ਆਪਣਾ ਕੰਮ ਸਿਰੇ ਚਾੜੋ, ਠੀਕ ਆ?
ਸਿਰੇ ਚੜ ਗਿਆ ਭਰਾਵਾ, ਖਤਰੋਂ ਦੇ ਖਿਲਾੜੀ ਵਾਲਾ ਕੰਮ ਹੋਇਆ ਵਾ ਜਿੰਨਾ ਘਰ ਗਏ ਆਪਾਂ।
ਚੰਗੀ ਗੱਲ ਆ, ਨਾਲੇ ਤੁਸੀਂ ਖੇਡਣਾ ਸਿੱਖ ਲਿਆ ਖਤਰਿਆਂ ਨਾਲ, ਠੀਕ ਆ?
ਆਹੋ। ਹਾਂ, ਇਹ ਤੇ ਗੱਲ ਹੈਗੀ ਹੈ।
ਆ ਖਤਰੋਂ ਕੇ ਖਿਲਾੜੀ ਵਾਲਾ ਕੰਮ ਆ, ਬਚ ਕੇ ਰਹੀਂ, ਬਚ ਕੇ। ਨਾਲੇ ਹੱਲਾਸ਼ੇਰੀ ਤੈਨੂੰ ਮੇਰੀ ਆ, ਤੂੰ ਇੰਨੇ ਜੋਗਾ ਨਹੀਂ ਹੈਗਾ।
ਮੈਂ ਤਾਂ ਬਚਿਆ ਹੀ ਆ, ਮੈਂ ਠੀਕ ਹੀ ਹਾਲੇ,
ਹਾਂ।
ਮੁੱਕਰ ਨਾ ਜਾਵੇ ਕਿਤੇ।
ਕੀ ਪਤਾ ਮੈਨੂੰ ਪਹਿਲਾਂ ਤੇ ਆਂਦਾ ਤਾਂ ਤੇ ਰਿਸ਼ਤਾ ਕਰਾ ਦੋ, ਉਸ ਵੇਲੇ ਤੁਹਾਨੂੰ ਦੇ ਦੂੰ।
ਚਲ ਇਦਾਂ ਨੀ, ਥੋੜਾ ਅਣਖ ਨਾਲ ਕਰੀਏ ਕੰਮ।
ਮੇਰੀ ਗੱਲ ਸੁਣ, ਰਿਸ਼ਤੇ ਦੀ ਹਾਂ ਹੋ ਗਈ ਆ, ਬਸ ਵਿਆਹ ਹੀ ਰਹਿ ਗਿਆ ਵਾ।
ਤੇ ਵਿਆਹ ਵਾਲੇ ਨੂੰ ਕਰੀਏ ਨਾ ਕਿਸੇ ਨੇ ਧੂਕ ਧਾ ਕੇ।
ਤੇ ਜਦੋਂ ਮੈਂ ਤੈਨੂੰ ਪਹਿਲਾਂ ਆਖਿਆ ਸੀ ਵੀ ਪਹਿਲਾਂ ਗੱਲ ਖੋਲ ਲਈ ਉਹਦੇ ਨਾਲ।
ਕੱਲ ਮੈਂ ਤਾਂ ਕਿਹਾ ਪੱਕਾ ਯਾਰ ਹੈ, ਕੋਈ ਗੱਲ ਨਹੀਂ, ਮੰਨਿਆ ਮੰਨਿਆ।
ਆ ਹੁਣ ਇਹ ਇੱਥੋਂ ਮੁੱਕਰ ਗਿਆ, ਮੁੜ ਕੇ ਆਖੋ ਮੈਂ ਦਿੰਦਾ ਹੀ ਨਹੀਂ ਚੀਜ਼ਾਂ। ਲੈ ਲਈ ਫਿਰ ਜਿੱਦ ਕੋਲ ਲੈਣੀਆਂ ਹੋਣਗੀਆਂ।
ਆ ਕੋਈ ਨੀ, ਲੈ ਕੇ ਛੱਡਾਂਗੇ।
ਹਾਂ, ਲੈ ਲਈ ਫਿਰ, ਚੰਗਾ।
ਚੱਲ ਠੀਕ।
ਬੋਝਾ ਸਵਾਲਾ ਹੋਰ ਨਾ।
ਆ ਬੋਝ ਨੇ ਮੋਟਰਸਾਈਕਲ ਪਾਉਣਾ ਵਾ। ਚੰਗਾ।
ਆਜੋ ਖਾਂ ਯਾਰ ਹੁਣ।
ਇੰਨੀ ਕਾਹਲੀ ਪਾਈ, ਹੁਣ ਫੇਰ ਇੰਨੀ ਕਾਹਲੀ ਪਾਈ, ਕਾਹਲੀਆਂ ਨੇ ਤੁਹਾਡੀਆਂ ਨੇ ਸਾਨੂੰ ਮਾਰ ਛੱਡਿਆ ਵਾ।
ਮੇਰੀਆਂ ਗਾਲੀਆਂ ਗਾਲੀਆਂ, ਮੈਂ ਤਾਂ ਮੰਮੀ ਨੂੰ ਤਿਆਰ ਕਰਨਾ, ਮੰਮੀ ਨੂੰ ਮਾਂ ਪਾਲੋ ਦਾ ਚੇਤਾ ਆ ਗਿਆ ਅੱਜ।
ਭਾਬੀ ਆਪਾਂ ਤੇ ਭੈਣ ਭਰਾ ਦੇ ਆਪਾਂ ਛੇਤੀ ਤੁਰ ਪਏ, ਤੁਸੀਂ ਟਾਈਮ ਲਾਇਆ ਵਾ।
ਪਹਿਲਾਂ ਮੂੰਹ ਇਹਨੇ ਕਿਤੇ ਮੂੰਹ ਨਹੀਂ ਚੱਜ ਨਾਲ ਧੋਤਾ। ਸਾਰਾ ਕਸੂਰ ਤੇ ਕੁੜੀਏ ਤੇਰਾ ਵਾ। ਪਹਿਲਾਂ ਤੂੰ ਘਰ ਪਸੂੜੀ ਪਾ ਕੇ ਬੈਠੀ ਸੀ, ਮੈਂ ਨਹੀਂ ਜਾਣਾ, ਮੈਂ ਆਹ ਨਹੀਂ ਲੈਣਾ, ਮੈਂ ਉਹ ਨਹੀਂ ਲੈਣਾ। ਮੈਂ ਜੋ ਸਿੱਧਾ ਸਿੱਧਾ ਕਹਿਤਾ ਵੀ ਮੈਂ ਮੁੰਡਾ ਵੇਖਣਾ ਵਾ ਉੱਥੇ।
ਤੇ ਮੈਂ ਤੁਹਾਨੂੰ ਹੁਣ ਵੀ ਆਖਣ ਡਈ ਆ ਵੀਰ, ਕੀ ਸਾਨੂੰ ਕਰਨਾ, ਮੈਂ ਤੇ ਭਾਬੀ ਘਰ ਚਲ ਜੰਨੀ ਆ ਵਾ।
ਉਹ ਹੁਣ ਆਈ ਆ, ਤੂੰ ਵੀ ਵੇਖ ਜਿਹੜਾ ਮੋਟਰਸਾਈਕਲ ਲੈਣਾ ਵਾ, ਨਾਲੇ ਸਾਨੂੰ ਬਹੁਤੀਆਂ ਗੱਲਾਂ ਨਾ ਕਰ। ਹੱਥ ਤੇਰੇ ਹੁਣ ਤੱਕ ਸੁਰਖੀ ਨਾਲ ਲਿਬੜੀ ਐ, ਲੋਕੀ ਬੁੱਲਾਂ ਤੇ ਲਾ, ਤੂੰ ਗੂਠੇ ਤੇ ਲਾ ਲਾ ਵੀ ਨਹੀਂ ਪਹਿਲਾਂ।
ਹਾਂ ਵੀਰ, ਤੈਨੂੰ ਨਹੀਂ ਪਤਾ, ਅਗਲੀ ਮਿਕਸ ਕਰ ਕਰਕੇ ਦੋ ਸ਼ੇਡਾਂ ਚੈੱਕ ਕਰਨ ਡਈ ਭਾਬੀ, ਆਹ ਸ਼ੇਡ ਤੇ ਅੱਗੇ ਵੀ ਲਾ ਲਈ ਆ, ਹੁਣ ਆਹ ਮਿਕਸ ਕਰਕੇ ਦੂਜੀ ਬਣਾਈ ਉਹਨੇ।
ਕੋਈ ਨੀ, ਤੇਰੇ ਤੇ ਵੀ ਦੇਣ ਆਉਣੇ ਆ। ਆਪ ਨਾ ਮੋਟਰਸਾਈਕਲ ਵੇਖੀਏ, ਬਾਅਦ ਉਹਦਾ ਨਾਲ ਹੈ ਤੇ ਜਿਹੜਾ ਚੰਗਾ ਲੱਗੂ ਨਾ ਰੰਗ ਉਹਨੂੰ ਹੱਥ ਪਾਵੀਂ।
ਮੇਰੀ ਗੱਲ ਸੁਣੋ, ਪਹਿਲਾਂ ਤੁਸੀਂ ਰੌਲਾ ਪਾਇਆ ਮੰਮੀ ਨੂੰ ਨਾਲ ਲਿਆਉਣਾ, ਮੰਮੀ ਨੂੰ ਨਾਲ ਲੈਣਾ। ਜਦੋਂ ਹੁਣ ਮੰਮੀ ਚਲੀ ਗਈ ਪਾਲੋ ਘਰ ਤੇ ਮੰਮੀ ਨੂੰ ਉੱਥੇ ਸੱਦ ਹੀ ਲਿਆਉਂਦੇ, ਉੱਥੇ ਕਿਤੇ ਸਾਨੂੰ ਖਲੋਣ ਨਹੀਂ ਦਿੱਤਾ ਤੁਸੀਂ।
ਉਹ ਧੁੱਪ ਬੜੀ ਲੱਗੀ, ਆਜੂ ਅੰਦਰ, ਰੱਬ ਦਾ ਵਾਸਤਾ ਅੰਦਰ ਨਾ ਲੜਿਓ।
ਮੈਂ ਕਹਿੰਨੀ ਆ ਵੀਰ, ਗਰਮੀ ਬੜੀ, ਤੁਸੀਂ ਇਕੱਲੇ ਚੱਲ ਜਾ, ਮੈਂ ਤੇ ਭਾਬੀ ਘਰ ਚੱਲ ਜੰਨੀ ਆ ਵਾ।
ਹੁਣ ਤਾਂ ਬੂਹੇ ਗਾੜੀ ਨੂੰ ਮੁੜ ਕੇ ਜਾਣਾ ਵਾ।
ਤੂੰ ਚੱਲ ਜਾ ਘਰ ਫਿਰ।
ਆ ਜਾ।
ਆਹੋ।
ਭਾਬੀ
ਪਖੰਡ ਨਾ ਕਰ।
ਕੋਈ ਨਹੀਂ ਆਉਣਾ।
ਕੀ ਕਰਨਾ ਅੰਦਰ ਜਾ ਕੇ? ਬੰਦਿਆਂ ਦਾ ਕੰਮ, ਬੁੜੀਆਂ ਦਾ ਕੋਈ ਕੰਮ ਹੈਗਾ ਉੱਥੇ?
ਉਹ
ਬੁੱਢੀਆਂ ਨੇ ਵੀ ਵੇਖਣਾ ਹੁੰਦਾ, ਬੁੱਢੀਆਂ ਦੇ ਉੱਤੇ ਚੜ ਕੇ ਬਹਿਣਾ ਹੁੰਦਾ ਮਗਰਲੀ ਸੀਟ।
ਤੇਰੀ ਪਸੰਦ ਕਰਕੇ ਤੈਨੂੰ ਲਿਆਂਦਾ ਤੇ ਨਾਲ ਇਹਨੂੰ ਲਿਆਂਦਾ ਵਾ।
ਇਹ ਤੈਨੂੰ ਪਤਾ ਤਾਂ ਹੈਗਾ, ਜਿਹੜੀ ਚੀਜ਼ ਤੁਸੀਂ ਪਸੰਦ ਕੀਤੀ ਮੈਨੂੰ ਵੀ ਪਸੰਦ ਆ ਹੀ ਜਾਣੀ ਆ।
ਚਲ ਆ ਜਾ, ਕੋਈ ਗੱਲ ਨਹੀਂ।
ਹੁਣ ਹੀ ਕਹਿੰਦੀ ਆ ਨਾ, ਜਿਹੜੀ ਚੀਜ਼ ਤੁਸੀਂ ਪਸੰਦ ਕੀਤੀ, ਚੇਤਾ ਨਾ ਸੂਟ ਲੈ ਕੇ ਦਿੱਤੇ ਤੇ ਕਈ ਦਿਨ ਲੜਾਈ ਪਾ ਛੜੀ ਸੀ।
ਉਹ ਤੇ ਭਾਬੀ ਸੂਟ ਹੀ, ਹੁਣ ਮੋਟਰਸਾਈਕਲਾਂ ਦਾ ਕੀ ਵੇਖਣਾ, ਤੇ ਇੱਕੋ ਜਿਹੇ ਹੀ ਹੁੰਦੇ ਆ।
ਓਏ ਹੁਣ ਇੱਥੇ ਨਾ ਤਮਾਸ਼ਾ ਲਾਓ, ਆ ਜਾਓਗਾ, ਲੋਕ ਵੇਖਣ ਦੇ ਆ। ਆ ਜਾਓ ਹੁਣ। ਸੁੱਖ ਆ ਲੈ ਤੇਰੇ ਮੂੰਹ ਵਰਗਾ ਨੀ
ਵੇਲੋ ਭਾਬੀ।
ਵੇ ਕਿੱਡਾ ਸੋਹਣਾ ਵਾ।
ਆਹ ਕਿੱਦਾਂ ਦਾ ਮੂੰਹ ਇਹਦਾ?
ਸੁੱਖ ਵਰਗਾ।
ਉਹਦਾ ਮੈਂ ਇਹਦਾ ਮਾਡਲ ਥੋੜਾ ਵੱਖਰਾ ਹੀ ਆ ਨੀ।
ਆਹ ਇਹ ਪਲਸਰ ਵਾ ਇੱਕ ਸੌ ਪੰਜੀ ਸੀਸੀ।
ਅੱਛਾ ਅੱਛਾ, ਇਹਦਾ ਢਿੱਡ ਜਿਹਾ ਵੀ ਕਿੱਧਰ ਨੂੰ ਨਿਕਲਿਆ ਵਾ।
ਇਹ ਨਵੇਂ ਮਾਡਲ ਚ ਆਇਆ ਵਾ ਨਾ ਹੁਣ।
ਠੀਕ ਆ।
ਆਹੋ, ਉਹ ਪਹਿਲੇ ਮਾਡਲ ਵਾਲਾ ਉਹ ਆ।
ਅੱਛਾ, ਪਹਿਲੇ ਵਾਲਾ ਵਾ।
ਆਹੋ।
ਆਹ ਅੱਗੋਂ ਭਰੇ ਦੀ ਸ਼ੋਪ ਪਲਟੀਨੇ ਵਰਗੀ ਕਰਤੀ ਆ।
ਆਹੋ, ਤਾਰ ਗਾ ਲੈ ਲਾ, ਆ ਸੋਹਣਾ ਲੱਗਦਾ ਵਾ।
ਆ ਲੈਣੇ।
ਮੈਂ ਤੇ ਕੋਈ ਵੀ ਨਹੀਂ ਲੈਣਾ, ਘਰ ਚੱਲੀਏ ਹਜੇ ਵੀ।
ਓਏ ਇੱਥੇ ਬੈਠਾ ਨਹੀਂ ਆਣਾ,
ਰਹਿਣ ਦੇ ਵੀਰ, ਐਵੇਂ ਖਰਚਾ ਕਰਨਾ ਵਾ।
ਇਹਨੂੰ ਮੈਂ ਚੁੱਪ ਕਰ ਜਾ, ਤਮਾਸ਼ਾ ਨਾ ਲਾ, ਜਲੂਸ ਨਾ ਸਾਡਾ ਕੱਢ ਇੱਥੇ।
ਚੁੱਪ ਕਰ ਜਾ। ਚੱਲ ਨਹੀਂ ਨਾ ਇਦਾਂ ਕਰ, ਇਹ ਤੇ ਬੈਠਾ ਨਹੀਂ ਤੇ ਕੋਈ ਜਾਣਾ, ਬਹੁਤਾ ਉੱਚਾ ਵਾ। ਇਹਨਾਂ 'ਚ ਵੇਖ ਲਾ ਕੋਈ ਅਸੇ ਤੇ ਪੱਧਰੇ ਜੀ। ਆਹ ਵੇਖ ਲਾ,
ਇੱਥੇ ਮੂੰਹ ਗੁੰਮ ਕਰ ਲਾ ਹੁਣ।
ਇਹਨਾਂ ਨੂੰ ਪੁੱਤ ਵੇਖ ਲੈ ਜਿਹੜਾ ਵੇਖਣਾ ਵਾ।
ਨਹੀਂ, ਘਰ ਤਾਂ ਤੁਸੀਂ ਗੱਲ ਕਰਕੇ ਆਏ ਸੀ ਉਹਦੀ ਬੁਲਟ ਦੀ, ਜੇ ਤੁਸੀਂ ਐਸ ਏਜੰਸੀ ਚ ਆ ਹੀ ਗਏ ਤੇ ਆ ਪਲਟੀਨਾ ਦੇ ਮੱਥੇ ਮਾਰਨਾ ਜੀ।
ਹਾਂ, ਤੇ ਫਿਰ ਉਹ ਵਾਲੇ ਪਸੰਦ ਨਹੀਂ ਉਹਨੇ, ਮੈਂ ਕਿਹਾ ਪਲਸਰ ਲੈ ਲੈ।
ਕਿਉਂ ਪਸੰਦ ਨਹੀਂ ਹੁੰਦਾ? ਉਹਦੀ ਸ਼ੋਅ ਸੋਹਣੀ ਬਣੀ ਆ, ਢਿੱਡ ਜਿਹਾ ਨਿਕਲਿਆ, ਨਾਲੇ ਸੋਹਣਾ ਲੱਗਦਾ, ਪਿੱਛੇ ਜਨਾਨੀ ਬੈਠੀ ਸੋਹਣੀ ਲੱਗਦੀ ਉੱਚੀ ਹੋਈ।
ਵੇਖ ਲਓ ਜਿਹੜਾ ਵੇਖਣਾ, ਮੇਰਾ ਤੇ ਉਹਨੂੰ ਵੀ ਨਹੀਂ ਮੰਨ ਤੇ ਇਹਨੂੰ ਵੀ ਨਹੀਂ ਮੰਨ।
ਚਲੋ ਉਹ ਲੈ ਲੈ ਫਿਰ।
ਵੇਖਿਆ ਫੇਰ ਉਹ ਗੱਲ ਕਰਦਾ ਪਈ ਕਿ ਨਹੀਂ?
ਮੈਂ ਤਾਂ ਕਿਹਾ ਕਿ ਇਹਨੇ ਉਹ ਖਰਾਬ ਹੀ ਕਰਨੀ ਹੈ ਸਾਡੀ ਚੀਜ਼ ਲੈ ਕੇ।
ਏਦਾਂ ਜਿਹੜੇ ਸ਼ਰਾਬ ਜਿਨ੍ਹਾਂ ਨੇ ਭਾਈਆਂ ਨੇ ਪੀਤੀ ਹੁੰਦੀ ਨਾ, ਉਹ ਘੜੀ ਮੁੜੀ ਗੱਲ ਕਰਦੇ, ਤੂੰ ਪੀਤੀ ਆ?
ਪੀਤੀ ਤੇ ਨਹੀਂ ਆ।
ਆਹ ਹੋਣਾ ਅੱਸੀ ਨੱਬੇ ਹਜ਼ਾਰ ਦਾ, ਉਹ ਹੋਣਾ ਡੇਢ ਲੱਖ ਦਾ।
ਆਹ ਤੇ ਜੇ ਦੇਣਾ ਤੇਰੇ ਚੱਜ ਦਾ ਦੋ।
ਤੇ ਫਿਰ ਮੈਂ ਤਾਂ ਕਹਿਣਾ ਕਿ ਉਹ ਲੈ ਲੈ ਆਪਣੇ ਮੂੰਹ ਵਰਗਾ, ਚੁੱਪ ਕਰਕੇ ਮੰਨਦੀ ਨੀ ਗੀ।
ਵੇਖ ਲਓ ਜਿਹੜਾ ਤੁਹਾਨੂੰ
ਚਲੋ।
ਚਲ ਆ ਨਾਲ ਗੱਲ ਕਰਦੇ ਆ ਜਾ।
ਸਹੀ ਲੱਗਦਾ ਫਿਰ। ਹਾਏ, ਮੈਨੂੰ ਤਾਂ ਪਤਾ ਨਹੀਂ ਕੀ ਹੋਣ ਡਿਆ ਈ, ਘਬਰਾਹਟ ਹੀ ਹੋਈ ਜਾਣ ਡਈ। ਭਾਬੀ ਹੁਣਾਂ ਨੂੰ ਮੋਟਰਸਾਈਕਲ ਸੁੱਝਣ ਡਏ ਆ। ਚੱਲ ਇੰਨਾ ਵੀ ਸ਼ੁਕਰ ਆ ਕਿ ਸਾਬੀ ਨੇ ਨਹੀਂ ਆਉਣਾ ਤੇ ਮੈਂ ਤੇ ਅੱਜ ਪੱਕੀ ਫਸ ਜਾਣਾ ਸੀ। ਜੀ ਨੂੰ ਕੁਛ ਹੋਣ ਡਿਆ ਈ ਓ। ਲਿਮਕੇ ਦੀ ਬੋਤਲ ਹੋਏ, ਮੈਂ ਤੇ ਅੰਦਰੇ ਹੀ ਸੁੱਟ ਲਾਂ ਪੂਰੀ ਦੀ ਪੂਰੀ ਓ।
ਹਾਂ, ਕੀ ਗੱਲ ਹੋਈ ਆ?
ਕੁਛ ਨਹੀਂ ਵੀ, ਮੈਨੂੰ ਨਾ ਘਬਰਾਹਟ ਜੀ ਹੋਣ ਡਈ ਆ।
ਪਸੀਨਾ
ਤੈਨੂੰ ਮੁੜਕਾ ਹੀ ਬੜਾ ਆਉਂਦੇ ਤੇ ਰੰਗ ਹੀ ਉੱਡਿਆ ਵਾ।
ਆ
ਚਲ ਆ ਉੱਠ, ਤੈਨੂੰ ਪਾਣੀ ਤਾਂ ਨਹੀਂ ਪਿਉਣਾ, ਰੋਟੀ ਖਵਾਉਣਾ ਪਿਆ ਉਹਨਾਂ ਕੋਲ।
ਆਇਆ ਨੂੰ ਦੱਸ ਦੋ ਕਿਹੜਾ ਬੁੱਕ ਕਰਾਇਆ ਵਾ।
ਆਹ ਪਲਸਰ ਕਰਾਤਾ ਹੀ।
ਮੈਂ ਨਾ ਬਥੇਰਾ ਲੜੀ ਉੱਥੇ ਅੰਦਰ, ਮੈਂ ਕਿਹਾ ਵੀ ਉਹ ਕਰਾਉਣਾ ਵਾ, ਪਰ ਇਹ ਮੰਨੇ ਨਹੀਂ ਤੇ
ਆ ਸੋਹਣਾ ਵਾ ਨਾ। ਜ- ਇਹ ਆਪਣੇ ਬਜਟ ਦੇ ਵਿੱਚ ਹੈਗਾ ਵਾ, ਉਹ ਬਹੁਤ ਮਹਿੰਗਾ ਸੀ। ਚਲੋ ਉੱਠ, ਤੈਨੂੰ ਪਾਣੀ ਤਾਂ ਨਹੀਂ ਪਿਆਵਾਂ ਉਸ ਬਾਹਰੋਂ ਪਹਿਲਾਂ ਕੋ।
ਤੁਹਾਡਾ ਹੀ ਨਹੀਂ ਪਤਾ ਲੱਗਦਾ, ਪਹਿਲਾਂ ਤੁਹਾਡਾ ਗੱਡੀ ਦਾ ਬਜਟ ਸੀ, ਹੁਣ ਤੁਹਾਡਾ ਇਹ ਬਜਟ ਹੋ ਗਿਆ।
ਕੋਈ ਗੱਲ ਨਹੀਂ, ਸਾਡੇ ਬਜਟ ਵੇਖਦੇ ਬਦਲਦੇ ਰਹਿੰਦੀ ਆ। ਤੇਰੀ ਨਹੀਂ ਸਮਝ ਆਉਣੀ ਖਾਣੇ ਦੀ ਗੱਲ ਕਰਨੀ।
ਨਹੀਂ ਮੈਨੂੰ ਮੈਨੂੰ ਇਹ ਦੱਸ, ਤੈਨੂੰ ਇਹਨਾਂ ਮੁੜਕਾ ਕਾਹਤੋਂ ਆਉਣ ਡਿਆ ਵਾ?
ਭਾਬੀ, ਮੈਂ ਕਹਿਣ ਤੇ ਡਈ, ਮੈਨੂੰ ਘਬਰਾਹਟ ਜੀ ਹੋਣ ਡਈ, ਜੀ ਨੂੰ ਕੁਛ ਹੋਣ ਡਿਆ।
ਉਹ ਹੋਰ ਕੁਝ ਨਹੀਂ ਸੋਚਣ ਦੀ ਮਨ ਚ?
ਆਹੇ ਜਦੋਂ ਮੈਨੂੰ ਕੁਛ ਹੋਏ ਜਾਂ ਮੈਂ ਚੁੱਪ ਕਰਕੇ ਬੈਠੀ ਹਾਂ ਇਕੱਲੀ, ਤੁਸੀਂ ਆਹ ਗੱਲ ਜ਼ਰੂਰ ਪੁੱਛਣੀ ਹੁੰਦੀ, ਕੋਈ ਗੱਲ ਆ ਸੋਚਣ ਦੀ, ਕੋਈ ਗੱਲ ਆ ਤੇ ਦੱਸ ਦੇ।
ਜਦੋਂ ਧੀਆਂ ਦੇ ਵਿਆਹ ਕਰੀਦੇ ਆ ਨਾ, ਫਿਰ ਸਾਰਾ ਕੁਝ ਪੁੱਛਣਾ ਪੈਂਦਾ। ਜੇ ਹੁਣ ਤੇਰੀ ਮਾਂ ਨਹੀਂ ਪੁੱਛਦੀ, ਮੈਂ ਤੇ ਪੁੱਛ ਸਕਦੀ ਆ ਨਾ, ਮੈਂ ਵੀ ਤੇਰੀ ਭੈਣਾਂ ਵਰਗੀ ਆ। ਜੇ ਮਨ 'ਚ ਕੋਈ ਗੱਲ ਹੈਗੀ ਤੇ ਹਜੇ ਵੀ ਦੱਸ ਸਕਦੀ, ਕੋਈ ਗੱਲ ਨਹੀਂ।
ਨਹੀਂ ਭਾਬੀ, ਕੋਈ ਗੱਲ
ਓਏ ਆ ਜਾਓ ਹੁਣ, ਤੁਹਾਡੀਆਂ ਗੱਲਾਂ ਨਹੀਂ ਮੁੱਕਣੀਆਂ। ਡਿੱਗੂਗੀ ਕੁੜੀ ਫੇਰ ਖੜਨਾ ਹੀ ਉਹ।
ਚੱਲ ਆ। ਸੁੱਖ, ਤੇਰੇ ਸੁਭਾਅ ਤੋਂ ਨਾ ਮੈਂ ਜਾਣੂ ਆ, ਮੈਨੂੰ ਪੱਕਾ ਪਤਾ ਵਾ ਤੈਨੂੰ ਮੋਟਰਸਾਈਕਲ ਮਿਲਣ ਲੱਗਾ ਵਾ ਨਾ, ਤੇ ਤੇਰੀ ਸਹੇਲੀ ਨੂੰ ਮਿਲਣ ਲੱਗੀ ਆ ਗੱਡੀ, ਤੇ ਤੈਨੂੰ ਅੰਦਰ ਅੰਦਰ ਸਾੜਾ ਹੋਣ ਡਿਆ ਵਾ।
ਹਾਏ ਭਾਬੀ, ਦੱਸ ਮੈਂ ਕਿਉਂ ਸਾੜਾ ਕਰਨਾ? ਮੈਂ ਤੇ ਆਪ ਆਨੀ ਆ, ਮੇਰੀ ਸਗੋਂ ਭਾਬੀ ਬਣੇ।
ਭਾਬੀ ਬਣਦੀ ਨੀ ਗੱਲ, ਗੱਲ ਤੇ ਸਾਰੀ ਗੱਡੀ ਦੀ ਆ। ਹੁਣ ਵੇ ਪੁੱਤ, ਉਹਨਾਂ ਦੀ ਪੈਲੀ ਵੀ ਸਾਡੇ ਨਾਲੋਂ ਜ਼ਿਆਦਾ ਵਾ, ਹੁਣ ਤੇਰੇ ਭਰਾਵਾਂ ਦੀ ਪੈਲੀ ਵੀ ਥੋੜੀ ਆ। ਤੇ ਇਹ ਗੱਲ ਵਾ ਵੀ ਜਿੱਦਾਂ ਉਹਨਾਂ ਨੇ ਗੱਡੀ ਦਿੱਤੀ ਤੇ ਮੇਰੇ ਪੇਕਿਆਂ ਨੇ ਵੀ ਗੱਡੀ ਮੈਨੂੰ ਦਿੱਤੀ ਆ, ਉਹਨਾਂ ਦੀ ਵੀ ਪੈਲੀ ਬੰਨਾ ਵਾਧੂ ਸੀ ਤੇ ਮੇਰੀਆਂ ਭਰਜਾਈਆਂ ਤੇ ਰੋਟੀਆਂ ਪਕਾ ਪਕਾ ਕੇ ਖੱਪ ਚੱਲੀਆਂ ਵਾ। ਕਦੀ ਕਮਾਦ ਲਾਉਣ ਵਾਲੇ ਆ ਗਏ ਤੇ ਕਦੀ ਬੰਨਣ ਵਾਲੇ ਆ ਗਏ ਤੇ ਕਦੀ ਝੋਨਾ ਵੱਢਣ ਵਾਲੇ ਆ ਗਏ, ਆਹੋ ਕੁਛ ਛੱਡ ਕੇ ਹੁੰਦਾ ਰਹਿੰਦਾ। ਹੁਣ ਜਦੋਂ ਮੇਰੇ ਮਾਂ ਪਿਓ ਨੇ ਲੱਭਾ ਸੀ ਨਾ ਰਘਬੀਰ ਨੂੰ, ਉਹਦੀ ਇਹੋ ਹੀ ਗੱਲ ਕਹਿੰਦੇ ਸੀ, ਆਪਣੇ ਤੋਂ ਨਿੱਕਾ ਲੱਭਣਾ ਜਿੱਥੇ ਸਾਡੀ ਕੁੜੀ ਸੌਖੀ ਰਵੇ। ਹੁਣ ਹੈ ਤੇ ਮੈਂ ਇੱਥੇ ਬੜੀ ਸੌਖੀ, ਘਰ ਬਾਰ ਵੀ ਸੋਹਣਾ ਬਣਿਆ ਵਾ। ਚੱਲ ਪੈਲੀ ਦਾ ਇਹ ਆ ਵੀ ਥੋੜੀ ਆ ਭਾਵੇਂ, ਬਾਕੀ ਕਮਾਈ ਵਾਧੂ ਆ। ਅੰਦਰ ਬਹਿ ਕੇ ਏਸੀ 'ਚ ਅਹ, ਰੋਟੀ ਪਕਾ ਕੇ ਤੇ ਅੰਦਰ ਸਾਈ ਜਿਹੜੀ ਬੈਠੇ ਰਹੀਦਾ, ਇਹ ਗੱਲ ਹੁੰਦੀ ਆ ਹਨਾ।
ਹੂੰ।
ਤੇ ਤੂੰ ਇੰਨਾ ਨਾ ਦਿਲ ਤੇ ਲਾਇਆ ਕਰ, ਕੋਈ ਗੱਲ ਨਹੀਂ, ਵਾਧੂ ਘੱਟ ਹੁੰਦੀਆਂ ਰਹਿੰਦੀਆਂ ਏਦਾਂ ਦੀਆਂ।
ਨਾ ਭਾਬੀ, ਮੈਂ ਥੋੜੀ ਕੋਈ ਕਹਿਣ ਡਈ ਵੀ ਮੈਨੂੰ ਟੈਨਸ਼ਨ ਆ ਜਾਂ ਮੈਨੂੰ ਸਾੜਾ, ਮੈਂ ਤਾਂ ਉਦਾਂ ਕਹਿਣ ਡਈ ਮੈਨੂੰ ਘਬਰਾਹਟ ਹੋਣ ਡਈ ਆ।
ਹਾਂ, ਹੁਣ ਤੇ ਖੁੱਲੀ ਹਵਾ ਚ ਆਏ ਆ, ਹੁਣ ਤੇਰਾ ਵੀਰ ਮੋਟਰਸਾਈਕਲ ਲੈ ਕੇ ਆਊਗਾ ਤੇ ਫੇਰ ਹੀ ਜਾਵਾਂਗੇ।
ਆਹੋ, ਤੇ ਉਹ ਖੁੱਲੀ ਹਵਾ ਨਾਲ ਨੀ ਕੋਈ ਉਹ ਕ- ਜਾ ਕੇ ਨਿਮਕਾ ਲੁਮਕਾ ਪੀਨੀ ਆ ਨਾ, ਫਿਰ ਹੋ ਜਾਣਾ ਸਹੀ।
ਹਾਂ ਚਲੋ,
ਚਲੋ ਵੀ।
ਮੋੜ ਲਓ। ਹਾਂ, ਇੱਥੇ ਹੀ ਤਿਲਕਣਾ
ਮੁੜ ਗਿਆ ਵਾ।
ਆ। ਨਾ ਨਾ ਮਨਜੋਤ ਮ- ਅਹ ਗੱਡੀ ਖੜਦਾ ਤੇ ਸਾਨੂੰ ਗੱਡੀ ਤੇ ਆ ਜਾਣਾ ਸੀ ਆਪਾਂ, ਤੇ ਤੈਨੂੰ ਘਬਰਾਹਟ ਨਹੀਂ ਹੀ ਹੋਣੀ ਆ। ਸਗੋਂ ਆ ਤੇ ਤਿੰਨਾਂ ਜਣਿਆਂ ਵਾਸਤੇ ਔਖਾ ਹੀ ਆ।
ਰਘਬੀਰ ਹੋਣੀ ਵੀ ਆਏ ਸੀ। ਅੱਛਾ ਅੱਛਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਹੋਰ ਕੀ ਹਾਲ ਆ?
ਸਭ ਵਧੀਆ, ਠੀਕ ਹੈ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ। ਗੱਲਾਂ ਬਾਤਾਂ ਬਾਅਦ ਚ ਕਰ ਲਿਓ, ਸੁੱਖ ਬਹਿ ਮੰਨੇ ਦੇ ਨਾਲ ਗੱਡੀ 'ਚ ਤੇ ਖਾ ਪੀ ਲਈਏ ਤੇ ਘਬਰਾਹਟ ਹੁੰਦੀ ਇਹਨੂੰ।
ਚਲੋ ਆਓ।
ਆਹੋ ਚਲੋ ਬੈਠੋ।
ਪਤਾ ਕੀ ਗੱਲ ਆ, ਸਾਨੂੰ ਪੁੱਤ ਜਾਣ ਦੋ।
ਉਹ ਮਾਸਾ ਜੀ ਕੋਈ ਨਹੀਂ, ਦਸ ਮਿੰਟ ਲੱਗਣੇ ਆ।
ਗਰਮੀ ਬੜੀ ਆ, ਕੋਈ ਨਹੀਂ ਆਓ।
ਸਾਨੂੰ ਏਦਾਂ ਵਾ ਘਰ ਮੁੰਡਾ ਕੱਲਾ ਵਾ ਗੁਰਜੋਤ।
ਤੇ ਜੇ ਦਸ ਮਿੰਟ ਉੱਥੇ ਵੱਧ ਲੱਗ ਜਾਂਦੇ ਫੇਰ?
ਚੱਲ ਕੋਈ ਨਹੀਂ, ਉਹ ਤੇ ਫਿਰ ਹੈ ਹੀ ਨਹੀਂ। ਕੋਈ ਨਹੀਂ, ਹੁਣ ਤੁਸੀਂ ਜਾਓ, ਸੁੱਖ ਨੂੰ ਲੈ ਜਾਓ, ਖਾ ਪੀ ਲਓ, ਅਸੀਂ ਹੁਣ ਜਾਂਦੇ ਆਪਣੇ
ਨਹੀਂ ਨਹੀਂ, ਤੁਸੀਂ ਨਾਲ ਹੀ ਬਹੁ, ਦਸ ਮਿੰਟਾਂ ਦਾ ਕੰਮ ਆ ਸਾਰਾ ਹੀ।
ਆਓ ਨਹੀਂ, ਕੋਈ ਨਹੀਂ।
ਬੈਠੋ ਤੁਸੀਂ, ਕੋਈ ਗੱਲ ਨਹੀਂ। ਆਹੋ ਚਲ ਬੈਠੋ।
ਚੱਲ ਬਹਿ ਜਾਓ। ਬਹਿ ਜਾਓ ਫਿਰ, ਕੋਈ ਨਹੀਂ।
ਬਹਿ ਤੂੰ।
ਚੱਲ ਮੈਂ ਮੋਟਰਸਾਈਕਲ
ਅਸੀਂ ਮੋਟਰਸਾਈਕਲ ਤੇ ਆਏ ਨੇ, ਤੁਸੀਂ ਚਲੋ।
ਚੱਲ ਮੈਂ ਬਹਿ ਜਾਣਾ ਰਘਬੀਰ ਨਾਲ।
ਮੇਰਾ ਜਿਹੜਾ ਸੂਟ ਸੀ ਨਾ ਅੱਜ ਮੈਂ ਪਾਉਣ ਲੱਗੀ ਗ੍ਰੀਨ ਜਿਹਾ, ਉਹ ਖੁੱਲਾ ਹੀ ਬੜਾ ਸੀਗਾ, ਫਿਰ ਮੈਂ ਆਹ ਪਾ ਕੇ ਆਈ।
ਆਪਾਂ ਦੋਵਾਂ ਜਾਣੀਆਂ ਨੇ, ਭਾਬੀ ਨੇ ਤੇ ਮੈਂ ਇੱਕੋ ਜਿਹੀ ਸਵਾਈ ਸੂਟ, ਸਿਰਫ ਕਲਰਾਂ ਦਾ ਹੀ ਫਰਕ ਹੈ, ਡਿਜ਼ਾਈਨਿੰਗ ਆਪਾਂ ਇੱਕੋ ਜਿਹੀ ਕਰਵਾਈ ਸੇਮ।
ਆਹੋ। ਹੂੰ। ਅੱਛਾ ਅੱਛਾ।
ਪੰਗਾ ਫੇਰ ਪੈ ਜਾਣ ਲੱਗਾ ਸੀ ਅੱਜ।
ਕੀ ਹੋਇਆ?
ਅਹੇ ਭਾਬੀ ਕਹਿੰਦੀ ਵੀ ਮੈਂ ਆਪ ਉਹਨੂੰ ਆਪਣੇ ਘਰ ਵਾਲੇ ਨੂੰ ਸੱਦ ਏਜੰਸੀ ਚ, ਉਹਨੂੰ ਮੋਟਰਸਾਈਕਲ ਲੈ ਕੇ ਦੇਣਾ ਵਾ।
ਹਾਏ ਅੜੀਏ, ਤੂੰ ਤੇ ਆ ਤੇ ਉਹੀ ਗੱਲ ਵੀ ਜਿੱਦਾਂ ਕਿਰਪਾਨ ਨੀ ਸਿਰ ਤੇ ਲਮਕਣ ਦੀ ਹੁੰਦੀ, ਉਹੋ ਹਿਸਾਬ ਆ। ਤੇ ਤੁਸੀਂ ਦੱਸ ਹੀ ਦਿੰਦੇ ਹਾਂ ਘਰ, ਨਾਲੇ ਮੈਨੂੰ ਸਿਆਪਾ ਪਾਇਆ, ਮੈਨੂੰ ਵੀ ਕੱਖ ਨੀ ਚੰਗਾ ਲੱਗਦਾ।
ਮੈਂ ਕੀ ਦੱਸਣਾ ਸੀ, ਭਾਬੀ ਤੇ ਵੀਰ ਤੇ ਮੇਰੇ ਉਦੋਂ ਹੀ ਕਹਿੰਦੇ ਕੋਈ ਗੱਲ ਹੋਈ ਤੈਨੂੰ ਵੱਢ ਕੇ ਦਰਿਆਏ ਪਾ ਦੇਣਾ। ਮੈਂ ਤੇ ਆਪਣਾ ਪਿੱਛਾ ਛਡਾ ਲਿਆ ਸੀ, ਉਹਨੇ ਪਤਾ ਨਹੀਂ ਕਿ
ਮੈਨੂੰ ਤਾਂ ਪਤਾ ਇੱਕ ਦਿਨ ਸੁਪਨਾ ਆਉਣ ਡਿਆ ਸੀਗਾ ਵੀ ਇਹ ਸਾਡਾ ਦੋਵਾਂ ਦਾ ਵਿਆਹ ਹੋ ਗਿਆ, ਤੂੰ ਆਪਣੇ ਘਰ ਨੂੰ ਚਲ ਗਈ, ਤੈਨੂੰ ਤੋਰਤਾ ਇਹਨਾਂ ਸਾਰਿਆਂ ਨੇ।
ਹਾਂ।
ਤੇ ਬਾਅਦ ਵਿੱਚ ਉਹਨਾਂ ਨੂੰ ਸਾਬੀ ਤੇ ਜਦੋਂ ਤੇਰੀ ਭਾਬੀ ਮੈਨੂੰ ਕਿਤੇ ਏਦਾਂ ਗਲਿਓਂ ਫੜ ਕੇ ਮੈਨੂੰ ਪੁੱਛਣ ਡਈ ਵੀ ਉਹ ਮੁੰਡਾ ਕੌਣ ਵਾ, ਤੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ, ਤੂੰ ਵਿੱਚ ਆਉਂ ਤੇ ਤੂੰ ਮੈਨੂੰ ਤੂੰ ਕਹਿ ਤਾ ਵੀ ਇਹਨੇ ਮੇਰੀ ਫਰੈਂਡਸ਼ਿਪ ਕਰਾਈ ਭੈਣਾ, ਮੈਂ ਤੇ ਏਡੀ ਔਖੀ ਇੰਨੀ ਕੁ ਉੱਠੀ ਕਿਤੇ।
ਨੀ ਭੈਣਾ, ਇਹੋ ਜਿਹੇ ਸੁਪਨੇ ਨਾ ਵੇਖਿਆ ਕਰ। ਅੱਗੇ ਭਾਬੀ ਗੱਲ ਗੱਲ ਤੇ ਮੈਨੂੰ ਮਿਹਣੇ ਮਾਰਦੀ, ਤੂੰ ਫੋਟੋ ਪਾੜਤੀ, ਮੈਂ ਮੁੰਡਾ ਨਹੀਂ ਵੇਖਿਆ, ਮੈਂ ਮੁੰਡਾ ਨਹੀਂ ਵੇਖਿਆ। ਜਿੱਦਣ ਇਹਨੇ ਵੇਖ ਲਿਆ ਪੰਗਾ ਉੱਦਣ ਹੀ ਪੈ ਜਾਣਾ ਈ।
ਮੈਨੂੰ ਤੇ ਇਹ ਵਾ ਵੀ ਜਿੱਦਣ ਤੇਰਾ ਵਿਆਹ ਹੋਣਾ ਨਾ ਤੇ ਜਾਂ ਤੇ ਸ਼ਗਨ ਦਾ ਤੇ ਉਦਣ ਪੰਗਾ ਪੈਣਾ ਹੀ ਆ ਦੋਵਾਂ ਚੋਂ ਇੱਕ ਦਿਨ।
ਪੈ ਜੂ, ਉਹ ਤੇ ਵਿਆਹ ਵਾਲੇ ਦਿਨ ਪੈਣਾ, ਇੱਕ ਦੋ ਚਪੇੜਾਂ ਹੀ ਮਾਰ ਲੈਣ ਤੇ ਮਾਰ ਲੈਣ, ਫਿਰ ਕਿਹੜਾ ਏਡਾ ਵੱਡਾ ਪੰਗਾ ਪੈ ਜਾਣਾ।
ਤੇ ਕਿੰਨੇ ਪ੍ਰਾਹੁਣੇ ਆਏ ਹੋਣੇ ਤੇ ਚਪੇੜਾਂ ਵੱਜੀਆਂ, ਕਿੰਨਾ ਰੌਲਾ ਪੈਣਾ ਵਾ ਇੱਥੇ।
ਮੈਨੂੰ ਪਤਾ ਮੇਰੇ ਘਰ ਦੇ ਉਦੋਂ ਨਹੀਂ ਰੌਲਾ ਪਾਉਣਾ, ਆਪਣੀ ਇੱਜ਼ਤ ਕਰਕੇ ਚੁੱਪ ਕੀਤੇ ਰਹਿਣਾ। ਹੁਣ ਜੋ ਹੋ ਗਿਆ ਤੇ ਹੋ ਗਿਆ ਰਹੇ। ਯਾਰ ਉਹਨੇ ਵਿਚੋਲੇ ਲੱਭ ਲਏ, ਮੈਂ ਤੇ ਪਿੱਛਾ ਛਡਾ ਲਿਆ ਸੀ, ਹੁਣ ਮੈਨੂੰ ਕੀ ਪਤਾ ਸੀ ਫੇਰ ਮੇਰੇ।
ਯਾਰ ਤੁਸੀਂ ਮੇਰਾ ਹੀ ਵਿਆਹ ਲੰਘ ਲੈਣ ਦਿੰਦੀਆਂ, ਕੀ ਪੰਗਾ ਵਿੱਚ ਹੀ ਪਾਤਾ।
ਯਾਰ ਮੈਂ ਵਿੱਚ ਹੀ
ਮੈਂ ਕਿਹੜੀ ਵਿੱਚ ਹੀ ਗੱਲ ਦੇ, ਮੈਨੂੰ ਕੀ ਪਤਾ ਕਿਹੜੇ ਵੇਲੇ ਪੰਗਾ ਪੈ ਗਿਆ।
ਹਮ, ਤੇ ਜੇ ਪਤਾ ਲੱਗ ਗਿਆ ਨਾ ਉਹਨਾਂ ਨੂੰ ਤੇ ਪਤਾ ਨੀ ਕੀ ਬਣਨਾ। ਇੰਨਾ ਸੱਚੀ ਡਰ ਲੱਗਦਾ, ਉਹਨਾਂ ਚਾਅ ਨੀ ਵਿਆਹ ਦਾ ਜਿੰਨਾ ਡਰ ਹੀ ਲੱਗਦਾ।
ਦੁੱਧ ਖਾ ਲਓ ਹੁਣ।
ਖਾਣੇ ਵੀਰ।
ਖਾ ਲਓ ਟਿਸ਼ੂ ਪੇਪਰ।
ਚੰਗਾ ਚੰਗਾ ਬੋਲਿਆ ਕਰ ਤੂੰ।
ਕਿੰਨੇ ਚੰਗੇ ਤੇਰੇ ਵੀਰ ਵਾ ਤੇ ਤੂੰ ਕੀ ਕੀਤਾ ਛਡਾਣਾ ਵਾਲੇ ਕੰਮ।
ਮੰਨੇ ਵੀਰ ਦਾ ਧਿਆਨ ਤਾਂ ਤੇਰੇ ਵਿੱਚ ਹੀ ਆ, ਵੇਖ ਲੈ ਭਾਵੇਂ ਤੂੰ ਵੀ ਵੇਖੀ ਜਾ, ਟੈਨਸ਼ਨ ਛੱਡ।
ਹਮ। ਮੈਨੂੰ ਤਾਂ ਸੰਗ ਹੀ ਬੜੀ ਲੱਗਦੀ ਮੰਮੀ ਉਹਨਾਂ ਸਾਹਮਣੇ।
ਚਲੋ ਆਪਸ ਵਿੱਚ ਗੱਲਾਂ ਲੱਗੀਆਂ। ਚਲ ਖਾਓ ਭਾਬੀ, ਖਾਓ ਆਂਟੀ। ਨਹੀਂ ਨਹੀਂ
ਖਾ ਲਓ। ਅੱਛਾ ਜੀ, ਖਾਣ ਦੇ ਆ ਤੁਸੀਂ ਬਾਹਰ ਕਿੰਨੇ ਆ ਜਾਓ। ਰਹਿੰਦੀਆਂ।
ਬਹਿ ਜਾ।
ਆਹੋ।
ਤਾਂ ਵੀ ਕੋਈ ਗੱਲ ਹੈਗੀ ਤੇ ਦੱਸ ਦੇ। ਜੇ ਮੈਂ ਹੱਸਣ ਡਈ ਪਈ, ਇੰਨਾ ਹੱਸਣ ਕਾਹਤੋਂ ਨਹੀਂ ਆ, ਕੋਈ ਗੱਲ ਵਾ? ਤੇ ਜੇ ਮੈਂ ਇੱਕ ਰੋਟੀ ਵੱਧ ਖਾ ਲਈ, ਅੱਜ ਰੋਟੀ ਕਾਹਤੋਂ ਵੱਧ ਖਾਧੀ ਹੈ ਤੂੰ, ਅੱਗੇ ਤੇ ਇੰਨੀਆਂ ਖਾਧੀ।
ਹੂੰ।
ਤੇ ਜੇ ਮੈਂ ਸਬਜ਼ੀ ਨਾ ਲਈ, ਅੱਜ ਤੂੰ ਸਬਜ਼ੀ ਕਿਉਂ ਨਹੀਂ ਲਈ?
ਸਾਰੀ ਸ਼ੋਪਿੰਗ ਹੋ ਗਈ ਤੁਹਾਡੀ?
ਹਾਏ, ਸਾਡੇ ਘਰ ਤੇ ਕੋਈ ਏਦਾਂ ਦੀ ਨੋਕਾ ਟੋਕੀ
ਸਾਡੀ ਤੇ ਹੋ ਗਈ ਜੀ।
ਅਸੀਂ ਵੀ ਬਸ
ਨਹੀਂ ਹੈਗੀ।
ਮੇਰੀ ਮਾਂ ਨਹੀਂ ਕਰਦੀ, ਮੰਮੀ ਵੀ ਬਹੁਤ ਚੰਗੀ ਆ, ਭਰਾ ਵੀ ਨਹੀਂ
ਤਕਰੀਬਨ ਹੋ ਹੀ ਗਈ, ਪਰ ਮੈਂ ਫਿਰ ਕਹਿ ਦਿੰਦੀ ਵੀ
ਹਾਂ।
ਕੋਈ ਕਰਦੇ, ਭਾਬੀ ਦਾ ਵਿੱਚ ਵੱਖਰਾ ਸੁਭਾਅ ਈ।
ਤੁਰਦਿਆਂ ਤੱਕ ਕੋਈ ਨਾ ਕੋਈ ਚੀਜ਼ ਲੈਣ ਜਾਣਾ ਰਹਿੰਦਾ।
ਮੰਮੀ,
ਨਿਕਲਦਾ ਹੀ ਨਹੀਂ ਨਾਂ ਲੈਂਦੀਆਂ ਕੁੜੀਆਂ, ਵੇਖ ਲਾ ਅੰਦਰੋਂ ਹਜੇ ਤੱਕ।
ਇੱਥੋਂ ਕੋ ਖਾ ਨਾ ਲਈਏ ਮੰਮੀ?
ਆ ਉੱਥੇ ਪੀੜਾ ਪਾ ਕੇ ਬਹਿ ਜਾਂਦੀਆਂ ਵਾ।
ਆ ਕੋ ਹੈਗਾ ਇੱਥੇ ਆ। ਆਹੋ, ਆ ਹੋਟਲ ਆ।
ਮਾਸੀ ਜੀ, ਉਹ ਤੁਹਾਡੀ ਭੈਣ।
ਮੰਮੀ, ਬਹੁਤ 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 ਚੱਲੀਏਗਾ, ਬਹੁਤ ਵੀ।
ਮੇਰੀ ਭੈਣ
ਆਹੋ, ਤੁਹਾਨੂੰ ਨੀ ਪਛਾਣ ਆਪਣੀ ਭੈਣ ਦੀ?
ਉਹ ਨਹੀਂ, ਉਹ ਨਹੀਂ, ਰਹਿਣ ਦੋ ਜੀ, ਚਲੋ।
ਆ ਤੁਹਾਡਾ ਭਣੇਵਾਂ ਵਾ।
ਉਹ ਨਹੀਂ, ਚੱਲੀਏ ਵੀ ਚਲੋ।
ਕੀ ਹੋ ਗਿਆ? ਖਾਣਾ ਕੁਛ ਹੋਣਾ ਘਰ ਜਾ ਕੇ ਫੇਰ ਮੈਨੂੰ ਸਤਾਉਣਾ ਤੂੰ ਬਣਾ ਹੁਣ।
ਉਹ ਨਹੀਂ ਨਹੀਂ ਮੰਮੀ, ਆ ਬਹੁਤ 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 ਚੱਲੀਏ, ਉਹ ਚੱਲੀਏਗਾ।
ਮਾਸੀ ਜੀ, ਮੈਂ ਤੇ ਇੱਕ ਵਾਰੀ ਬੰਦੇ ਨੂੰ ਵੇਖ ਲਾਂ ਤੇ ਮੈਨੂੰ ਚੇਤਾ ਰਹਿੰਦਾ, ਤੁਹਾਨੂੰ ਤੁਹਾਡੀ ਭੈਣ ਦਾ ਨੀ ਪਛਾਣ ਹੈਗੀ।
ਇਹ ਕਿਹੜੀ ਭੈਣ ਹੋਈ?
ਖਲੋ ਜਾ, ਤੂੰ ਮਨਪ੍ਰੀਤ ਦਾ ਮਾਸੀ ਦਾ ਮੁੰਡਾ ਨਾ?
ਕਿਹੜੀ ਮਨਪ੍ਰੀਤ? ਕਿਹੜੀ ਮਨਪ੍ਰੀਤ? ਕਿਹੜੀ ਮਨ
ਆਹੇ, ਉਦੋਂ ਤੁਸੀਂ ਦੋਵੇਂ ਜਣੇ ਇਕੱਠੇ ਹੋਟਲ 'ਚ ਤੇ ਬੈਠੇ ਸੀ। ਆਹ ਵਾ ਤੇਰੀ ਮਾਸੀ।
ਨਹੀਂ, ਤੁਹਾਨੂੰ ਭੁਲੇਖਾ ਪਿਆ ਜੇ। ਨਹੀਂ ਨਹੀਂ
ਹਾਏ ਹਾਏ, ਮੈਂ ਕਿਹੜੀ ਸਿੱਧ ਪੱਧਰੀ ਆ, ਜਾਂ ਮੇਰਾ ਦਿਮਾਗ ਖਰਾਬ ਆ, ਜਾਂ ਮੇਰੀ ਮੈਂਟਲ ਹਸਪਤਾਲ ਦਵਾਈ ਚੱਲਣ ਡਈ ਆ ਵੀ ਜਿਹੜਾ ਮੈਨੂੰ ਪਤਾ ਨਹੀਂ ਲੱਗਦਾ। ਸਾ ਸਾਗ ਸਾਗ ਬੰਦਾ ਤੂੰ ਖਲੋਤਾ ਵਾ, ਮੈਨੂੰ ਤੂੰ ਦਿਖਣ ਡਿਆ ਮਨਪ੍ਰੀਤ ਦੇ ਨਾਲ ਤੂੰ ਹੋਈ ਉਦੋਂ ਹੋਟਲ 'ਚ। ਉਹਨੇ ਮੈਨੂੰ ਦੱਸਿਆ ਸੀ ਮੈਂ ਅਹ, ਮੇਰਾ ਮਾਸੀ ਦਾ ਮੁੰਡਾ ਵਾ।
ਨਹੀਂ, ਤੁਹਾਨੂੰ ਭੁਲੇਖਾ ਪਿਆ ਜੇ ਸੱਚੀ।
ਮੰਮੀ ਚਲੋ ਚੱਲੀਏ।
ਇਹਨਾਂ ਕਰਕੇ ਵੇਖ ਲਿਆ, ਤੂੰ ਤਾਂ ਕਹਿੰਦੇ ਚੱਲੀਏ।
ਨਹੀਂ ਨਹੀਂ, ਮੈਂ ਨਹੀਂ ਜਾਣਦਾ ਕਿ ਮਨਪ੍ਰੀਤ ਨੂੰ ਤੁਹਾਨੂੰ ਭੁਲੇਖਾ ਲੱਗਣ ਡਿਆ ਵਾ।
ਉਹ ਮਨਪ੍ਰੀਤ ਇਹਨਾਂ ਦੀ ਕੁੜੀ, ਤੂੰ ਇਹਨਾਂ ਦਾ ਭਣੇਵਾਂ, ਕਿਉਂ ਨਹੀਂ ਪਤਾ ਲੱਗਦਾ?
ਮੰਮੀ ਆਪਾਂ ਤੁਸੀਂ ਇਹਨਾਂ ਨੂੰ ਜਾਣਦੇ ਜੇ?
ਆਓ ਵੇ ਮਨਪ੍ਰੀਤ ਸਾਹਮਣੇ ਖਲੋਤੀ, ਆਓ ਵੇ।
ਮੈਂ ਨਹੀਂ ਉਹਨੂੰ ਜਾਣਦਾ ਕੌਣ ਆ। ਮੰਮੀ ਬਹੁਤ ਵੀ ਗਾਂ ਚੱਲੀਏ।
ਜਦੋਂ ਹੁਣ ਅਗਲਾ ਗੱਲ
ਆਹ ਤੇਰੀ ਮਾਸੀ ਦੀ ਕੁੜੀ ਨਹੀਂ ਹੈਗੀ?
ਨਹੀਂ।
ਉਹ ਕਿਹੜੀ ਮਾਸੀ?
ਨਹੀਂ, ਤੂੰ ਵੀ ਮੁੱਕਰਨੀ ਆ। ਇਹ ਦੋਵੇਂ ਤੁਸੀਂ ਦੋਵੇਂ ਜਣੇ ਬਹਿ ਕੇ ਇਕੱਠੇ ਬਰਗਰ ਨਹੀਂ
ਨਹੀਂ ਮੈਂ
ਉਹ ਤੁਹਾਨੂੰ ਭੁਲੇਖਾ ਪੈਂਦਾ, ਆਪਾਂ ਤੁਹਾਨੂੰ ਜਾਣਦੇ ਨਹੀਂ, ਤੁਸੀਂ ਐਵੇਂ ਖਿਲਾਰ ਕੇ ਤਮਾਸ਼ਾ ਲਾਇਆ ਵਾ।
ਖਾਦੇ?
ਨਹੀਂ, ਕਿਹੜੀ ਮਾਸੀ, ਕਿਹਦੀ ਗੱਲ ਕਰਦੇ ਆ, ਕੀ ਚੱਕਰ ਵਾ?
ਮੰਮੀ ਮੈਂ ਤੇ ਨਹੀਂ, ਮੈਂ ਮੈਂ ਤੇ ਜਾਣਦੀ ਨਹੀਂ ਇਹਨੂੰ ਕੌਣ।
ਹਾਏ ਮੇਰੇ ਤੋਬਾ ਮੇਰੇ ਮਾਲਕਾ।
ਵੇ ਸਾਬੀ, ਆਹ ਹੀ ਕੁੜੀ ਆ ਕਿ ਜਦੋਂ ਤੈਨੂੰ ਰਿਸ਼ਤਾ ਆਇਆ ਵਾ, ਫੋਟੋ ਮੇਰੀ ਨੂੰ ਵਿਖਾਲੀ ਆ।
ਉਹ ਮੰਮੀ ਬਹੁਤ ਹੀ ਚੁੱਪ ਕਰਕੇ ਚੱਲੀਏ ਆਪਾਂ।
ਕਿਹੜੀ
ਆ ਹੋਰ
ਕਿਉਂ ਚੱਲੀਏ?
ਆ?
ਨਵਾਂ।
ਅੰ- ਮਾਸੀ ਜੀ, ਆਂਟੀ ਜੀ, ਇਹ ਤੇ ਮੇਰੀ ਨਨਾਣ ਵਾ, ਇਹ ਉਹਨੂੰ ਤੇ ਕਿਸੇ ਹੋਰ ਦਾ ਰਿਸ਼ਤਾ ਆਇਆ ਵਾ।
ਹਾਂਜੀ। ਪਰ ਨਹੀਂ ਪੁੱਤ, ਫੋਟੋ ਸਾਡੇ ਘਰ ਆਈ ਆ, ਫੋਟੋ ਸਾਡੇ ਘਰ ਆਈ ਆ ਜੀ।
ਉਹ ਮੰਮੀ ਬਹੁਤ ਆ।
ਇੱਥੇ ਖਲੋ, ਮੋਟਰਸਾਈਕਲ ਬੰਦ ਕਰ, ਬੰਦ ਕਰ।
ਉਹ ਮੰਮੀ ਚਲੋ ਵੀ।
ਪਰ ਗੱਲ ਸੁਣ ਲੈ।
ਦੱਸ ਫਟਾਫਟ ਦੱਸ।
ਕੀ?
ਇਹ ਮਾਸੀ ਜੀ, ਇਹ ਦੋਵੇਂ ਜਿਹੜੇ ਹੋਟਲ ਤੇ ਬੈਠੇ ਸੀ, ਇਹਨਾਂ ਨੇ ਬਰਗਰ ਖਾਦੇ ਆ। ਜਦੋਂ ਮੈਂ ਇਹਨੂੰ ਵੇਖਿਆ ਤੇ ਇਹ ਕਹਿੰਦੀ ਮੇਰੀ ਮਾਸੀ ਦਾ ਮੁੰਡਾ, ਮੈਨੂੰ ਪੁੱਛਿਆ ਵੀ ਇਹ ਮੁੰਡਾ ਕੌਣ ਆ। ਇਹ
ਦੀਦੀ ਨਹੀਂ, ਮੈਂ ਨਹੀਂ, ਮੈਂ ਮੈਂ ਤੇ ਜਾਣਦੀ ਵੀ ਨਹੀਂ ਆ, ਪੁੱਛ ਲਓ ਭਾਵੇਂ ਵੀਰ ਨੂੰ, ਮੈਂ ਨਹੀਂ ਜਾਣਦੀ ਇਹਨਾਂ ਨੂੰ।
ਉਹ ਮੈਂ ਨਹੀਂ ਜਾਣਦਾ ਜੀ, ਮੇਰੀ ਚਾਬੀ ਦਿਓ ਮੈਨੂੰ, ਜਾ ਲੈਣ ਦਿਓ, ਚਾਬੀ ਦੇ ਦਿਓ ਵੀ, ਚਾਬੀ ਦਿਓ ਵੀ, ਮੇਰੀ ਚਾਬੀ ਫੜਾਓ ਵੀ,
ਚੱਲ ਬਲਜੀ ਛੱਡ, ਭੁਲੇਖਾ ਲੱਗ ਗਿਆ ਨਾ ਪੁੱਤ, ਕੋਈ ਹੋਰ ਹੋਊਗਾ, ਕੋਈ ਗੱਲ ਨਹੀਂ, ਆ ਜਾਓ, ਗਰਮੀ ਬੜੀ ਆ।
ਚਾਬੀ ਦਿਓ ਵੀ।
ਨਹੀਂ ਚਲ ਆਹ ਮਸਲਾ ਤੇ ਠੀਕ ਆ, ਮੈਂ ਮੰਨਦੀ ਭੁਲੇਖਾ ਲੱਗ ਗਿਆ ਹੋਊਗਾ, ਪਰ ਆ ਇੱਥੇ ਕਿੱਦਾਂ ਭੁਲੇਖਾ ਲੱਗ ਗਿਆ ਹੋਊਗਾ ਭਲਾ ਵੀ ਇਹ ਜਿਹੜੀ ਕੁੜੀ ਤੁਹਾਡੇ ਮੁੰਡੇ ਨਾਲ ਮੰਗੀ ਆ?
ਫੋਟੋ ਆਈ ਹੈ, ਫੋਟੋ ਮੈਂ ਵੇਖੀ ਆ, ਮੁੰਡਾ ਵਿਆਹ ਵਾ, ਵਿਚੋਲੇ ਆਏ ਖੁਦ।
ਉਹ ਮੰਮੀ ਆਵੇ ਹੱਥ ਜੋੜੇ, ਲੜਾਈ ਕਰਨੀ ਕਿ ਨਾਲ?
ਭੁਲੇਖਾ ਲੱਗਾ ਨਾ ਭੈਣ ਜੀ, ਬੰਦਿਆਂ ਵਰਗੇ ਬੰਦੇ ਆ, ਭੁਲੇਖਾ ਲੱਗ ਗਿਆ ਵਾ।
ਹਾਏ ਹਾਏ ਮੇਰੀ ਨਿਗਾਹ।
ਕਮਜ਼ੋਰ ਹੋ ਗਈ ਭੈਣ ਜੀ, ਇੱਕ ਵਾਰੀ ਮੈਨੂੰ ਫੋਟੋ ਦੇਖੀ ਆ, ਮੈਂ ਪਰਸ ਚ ਨਹੀਂ ਪਾਈ, ਨਹੀਂ ਮੈਂ ਤੁਹਾਨੂੰ ਹੁਣੇ ਵਿਖਾ ਦੇਣੀ।
ਤੂੰ ਮੇਰੀ ਗੱਲ ਸੁਣ ਕੁੜੀਏ, ਸੱਚ ਵਾ ਹੁਣੇ ਹੁਣੇ ਦੱਸ ਦੇ ਸਾਰਾ ਕੁਝ।